ਗੁਰੂ ਨਾਨਕ ਪਾਤਸ਼ਾਹ ਜੀ ਦਾ ਵਿਆਹ ਪੁਰਬ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ, ਬੜੀਆਂ ਖੁਸ਼ੀਆਂ ਦੇ ਨਾਲ ਸੰਗਤਾਂ ਮਨਾ ਰਹੀਆਂ ਹਨ। ਆਓ ਇਸ ਵੀਡੀਓ ਵਿੱਚ ਜਾਣਦੇ ਹਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਬਰਾਤੀ ਕੌਣ-ਕੌਣ ਗਏ। ਜਿਸ ਤਰ੍ਹਾਂ ਕਿ ਆਪ ਜੀ ਜਾਣਦੇ ਹੋ, ਗੁਰੂ ਨਾਨਕ ਪਾਤਸ਼ਾਹ ਜੀ ਦੀ ਕੁੜਮਾਈ ਉਹਨਾਂ ਦੀ ਭੈਣ ਬੇਬੇ ਨਾਨਕੀ ਦੇ ਕੋਲ ਹੋਈ, ਜਿੱਥੇ ਗੁਰੂ ਸਾਹਿਬ ਜੀ ਮਹਾਰਾਜ ਮੋਦੀ ਖਾਨੇ ਦੇ ਵਿੱਚ ਨੌਕਰੀ ਕਰਦੇ ਸੀ। ਜਿਸ ਵੇਲੇ ਕੁੜਮਾਈ ਹੋਈ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਸ਼ਾਦੀ ਦਾ, ਵਿਆਹ ਦਾ ਇੱਕ ਸਾਲ ਦਾ ਸਮਾਂ ਉਹਨਾਂ ਨੇ ਮੰਗਿਆ। ਜਦੋਂ ਇੱਕ ਸਾਲ ਬਾਅਦ ਦਿਨ ਮਿੱਥਿਆ ਗਿਆ, ਸਾਹੇ ਚਿੱਠੀ ਆਈ ਤਾਂ ਬੇਬੇ ਨਾਨਕੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਇਹ ਚਿੱਠੀ ਅੱਗੇ ਸੁਨੇਹਾ ਪਿੰਡ ਰਾਏ ਭੋਏ ਦੀ ਤਲਵੰਡੀ ਭੇਜਿਆ। ਉੱਥੋਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਤਾ ਜੀ, ਪਿਤਾ ਕਾਲੂ ਜੀ, ਚਾਚਾ ਲਾਲੂ ਜੀ, ਇਸੇ ਤਰ੍ਹਾਂ ਪਰਸਰਾਮ, ਇੰਦਰ ਸੈਨ, ਫਿਰੰਦਾ, ਜਗਤਮਾਲ, ਲਾਲ ਚੰਦ, ਜਗਤ ਰਾਏ, ਜੱਟ ਮੱਲ ਤੇ ਹੋਰ ਜਿੰਨਾ ਵੀ ਸ਼ਰੀਕਾ ਭਾਈਚਾਰਾ ਸੀ, ਇਹ ਭੈਣ ਨਾਨਕੀ ਦੇ ਕੋਲ ਪਹੁੰਚੇ। ਇਥੋਂ ਭਾਈਆ ਜੈ ਰਾਮ ਜੀ ਨਾਲ ਭੈਣ ਨਾਨਕੀ ਦਾ ਸਹੁਰਾ ਜੀ ਪਰਮਾਨੰਦ ਪਲਤਾ, ਇਹਨਾਂ ਨੂੰ ਲਿਆ ਅਤੇ ਗੁਰੂ ਸਾਹਿਬ ਜੀ ਦੀ ਬਰਾਤ ਲੈ ਕੇ ਸਾਏ ਦੇ ਦਿਨ ਤੇ ਢੁਕੇ ਨੇ। ਹੋਰ ਗੁਰੂ ਸਾਹਿਬ ਜੀ ਦੇ ਵਿਆਹ ਦੇ ਵਿੱਚ ਜੋ ਕਿ ਸਾਰੇ ਦੇਵਤੇ ਲੈ ਕਰਕੇ ਇੰਦਰ, ਬ੍ਰਹਮਾ, ਵਿਸ਼ਨ, ਸ਼ਿਵ ਇਹ ਵੀ ਆ ਕਰਕੇ ਹਾਜ਼ਰ ਹੋਏ, ਬੜੀਆਂ ਹੀ ਖੁਸ਼ੀਆਂ ਮਨਾ ਰਹੇ ਨੇ। ਇਸੇ ਤਰ੍ਹਾਂ ਲక్ష్ਮੀ, ਪਾਰਬਤੀ, ਇੰਦਰੀਣੀ, ਇਸੇ ਤਰ੍ਹਾਂ ਬ੍ਰਾਹਮਣੀ ਇਹ ਆਰਤੀ ਲੈ ਕਰਕੇ ਆਈਆਂ, ਗੁਰੂ ਸਾਹਿਬ ਜੀ ਦੀ ਆਰਤੀ ਉਤਾਰ ਕੇ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਨੇ। ਗਣ ਗੰਧਰਵ ਇਹ ਵੀ ਆਏ ਤੇ ਮੰਗਲਾਚਾਰ ਉਚਾਰ ਕਰ ਰਹੇ ਨੇ। ਇਸੇ ਤਰ੍ਹਾਂ ਸਨਕਾਦਿਕ ਇਹ ਵੀ ਗੁਰੂ ਸਾਹਿਬ ਜੀ ਮਹਾਰਾਜ ਜੀ ਦੇ ਵਿਆਹ ਦੇ ਵਿੱਚ ਸ਼ਾਮਲ ਹੋਣ ਵਾਸਤੇ ਆਏ। ਨੌ ਨਾਥ ਚੁਰਾਸੀ ਸਿੱਧ ਇਹ ਵੀ ਅਨੇਕਾਂ ਭੇਟਾਂ ਲੈ ਕੇ ਆਏ। ਇਸ ਤਰ੍ਹਾਂ ਗੁਰੂ ਸਾਹਿਬ ਜੀ ਦਾ ਵਿਆਹ ਬੜੀਆਂ ਖੁਸ਼ੀਆਂ ਦੇ ਨਾਲ ਸਾਰੀਆਂ ਸੰਗਤਾਂ ਨੇ, ਦੇਵੀ ਦੇਵਤਿਆਂ ਨੇ, ਪਰਿਵਾਰ ਨੇ ਵੇਖਿਆ ਅਤੇ ਹੁਣ ਤੱਕ ਇਹ ਰੀਤ, ਇਹ ਪਰੰਪਰਾ ਚੱਲਦੀ ਆ ਰਹੀ ਹੈ। ਗੁਰੂ ਕੀਆਂ ਸੰਗਤਾਂ ਗੁਰੂ ਸਾਹਿਬ ਜੀ ਦੇ ਵਿਆਹ ਪੁਰਬ ਦੇ ਵਿੱਚ ਸ਼ਾਮਲ ਹੋ ਕੇ ਖੁਸ਼ੀਆਂ ਪ੍ਰਾਪਤ ਕਰਦੀਆਂ ਨੇ। ਸੋ ਇਸੇ ਤਰ੍ਹਾਂ ਅੱਗੇ ਵੀ ਸੰਗਤਾਂ ਖੁਸ਼ੀਆਂ ਪ੍ਰਾਪਤ ਕਰਦੀਆਂ ਰਹਿਣ। ਸਾਨੂੰ ਇਹ ਸੰਖੇਪ ਵਿੱਚ ਜਾਣਕਾਰੀ ਦਿੰਦਿਆਂ ਹੋਈਆਂ ਅਨੇਕ ਪ੍ਰਕਾਰ ਦੀਆਂ ਗਲਤੀਆਂ ਭੁੱਲਾਂ ਦੀ ਮੁਆਫੀ ਦੇਣੀ। ਸੋ ਜਿਨ੍ਹਾਂ ਨੇ ਸਾਡਾ ਯੂਟਿਊਬ ਚੈਨਲ bhai manjit singh sadhpur vale subscribe ਨਹੀਂ ਕੀਤਾ, ਜ਼ਰੂਰ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।